ਲਓ ਜੀ, ਮਾਲ ਪਹੁੰਚ ਗਿਆ BLM company ਦਾ। ਸਟਾਕ ਚੈੱਕ ਕਰ ਲਓ, ਕੱਟ ਪੀਸਾਂ ਦੇ ਮਾਲ ਵਿੱਚ ਮਾਲ ਪਹੁੰਚਿਆ ਹੈ। ਪੂਰੀ ਵੱਡੀ ਸੇਲ ਲੱਗ ਚੁੱਕੀ ਆ। ਪਿਓਰ ਕੈਮਰਿਕ ਕਾਟਨ ਦੇ ਵਿੱਚ ਮਿਕਸ ਕੱਪੜੇ ਹੋਣਗੇ, ਜਿਵੇਂ ਕਿ ਸਿਲਕ ਹੋ ਗਿਆ। ਸਾਰੇ ਮਹਿੰਗੇ ਮਹਿੰਗੇ 500 600 ਰੁਪਏ ਵਾਲੇ ਸੂਟ, 600, 700, ਸਾਰੇ ਮਹਿੰਗੇ ਮਹਿੰਗੇ ਸੂਟਾਂ ਵਾਲੇ ਕੱਟ ਪੀਸ ਪਹੁੰਚੇ ਆਪਣੇ ਕੋਲੇ। 2.5 2.5 ਮੀਟਰ ਦੀ ਕੱਟ ਵਾਲੇ ਪੀਸ ਨੇ ਸਾਰੇ। ਫਰੈਸ਼ ਮਾਲ BLM company ਦਾ ਪਹੁੰਚਿਆ। ਕੁਆਂਟੀਟੀ ਚਾਹੇ ਜਿੰਨਾ ਮਰਜ਼ੀ ਲੈ ਜਾਓ। ਦੇਖੋ ਭਾਈ, ਢੇਰ ਲੱਗ ਚੁੱਕਿਆ ਤੁਹਾਡੇ ਸਾਹਮਣੇ, ਸੇਲ ਭਾਰੀ ਲੱਗ ਗਈ ਹੈ। ਇਹ ਆਪਾਂ ਤੁਹਾਨੂੰ ਕੱਟ ਪੀਸ ਖੋਲ ਕੇ ਵੀ ਦਿਖਾਵਾਂਗੇ ਇੱਕ ਇੱਕ ਪੀਸ। ਫਿਲਹਾਲ ਤੁਹਾਨੂੰ ਕੁਆਂਟੀਟੀ ਦਿਖਾ ਰਹੇ ਹਾਂ ਆਪਾਂ। ਦੇਖੋ, ਚੈੱਕ ਕਰ ਲਓ ਜੀ, ਸਾਰੇ ਤਰ੍ਹਾਂ ਦੇ ਵੱਖੋ ਵੱਖਰੇ ਡਿਜ਼ਾਈਨ ਸ਼ਾਨਦਾਰ। ਇਹਦਾ ਰੇਟ ਕੱਢਤਾ ਜੀ ਆਪਾਂ, ਕਹਿੰਦੇ ਸਿਰਫ ਤੇ ਸਿਰਫ 200 ਰੁਪਏ ਦਾ ਪੀਸ ਮਿਲੂਗਾ 2.5 ਮੀਟਰ ਦੀ ਕੱਟ ਦੇ ਵਿੱਚ। ਇੱਕ ਪੀਸ ਦਾ ਰੇਟ 200 ਰੁਪਏ, 2.5 ਮੀਟਰ ਦੀ ਕੱਟ, ਫਰੈਸ਼ ਮਾਲ, ਪਿਓਰ BLM company ਦਾ। ਡਿਜ਼ਾਈਨ ਤੁਹਾਨੂੰ ਖੋਲ ਕੇ ਵੀ ਦਿਖਾਵਾਂਗੇ, ਹੋਰ ਵੀ ਦਿਖਾਉਣੇ ਆ ਭਾਈ। ਲਓ ਜੀ, ਡਿਜ਼ਾਈਨ ਚੈੱਕ ਕਰੋ, ਡਿਜ਼ਾਈਨ ਬਹੁਤ ਜ਼ਿਆਦਾ ਨੇ। ਜਿੰਨੇ ਮੁੱਠੇ ਆਪਣੇ ਕੋਲ ਐ ਮੰਨੋ ਵੀ ਸਾਰਿਆਂ ਦੇ ਵਿੱਚ ਲਗਭਗ ਅਲੱਗ-ਅਲੱਗ ਡਿਜ਼ਾਈਨ ਨੇ। 2.5 2.5 ਮੀਟਰ ਦੇ ਕੱਟ ਦੇ ਪੀਸ ਨੇ ਸਾਰੇ। ਸਿਰਫ ਤੇ ਸਿਰਫ 200 ਰੁਪਏ ਦਾ ਕੱਟ ਪੀਸ ਮਿਲੂਗਾ। ਦੇਖੋ ਜੀ, ਫਰੈਸ਼ ਮਾਲ ਪਹੁੰਚਿਆ BLM company ਦਾ, ਪਿਓਰ ਕਾਟਨਾਂ ਦੇ ਕੱਪੜੇ ਪਹੁੰਚੇ। ਇਹਦੇ ਵਿੱਚ ਚੈੱਕ ਵਾਲੇ, ਪ੍ਰਿੰਟ ਵਾਲੇ, ਸਾਰੇ ਤਰ੍ਹਾਂ ਦੇ, ਜਿਵੇਂ ਕਿ ਸ਼ੈਡੋ ਪ੍ਰਿੰਟ ਆ। ਦੇਖੋ, ਇਹ ਸਲਵਾਰਾਂ ਦੇ ਕੱਪੜੇ ਆ ਕਿਸੇ ਨਾਲ, ਜਿਵੇਂ ਆ ਦੇਖੋ, ਇਹਦੇ ਨਾਲ ਮੈਚਿੰਗ ਹੀ ਹੋ ਗਿਆ ਇਹਦਾ। ਦੇਖੋ ਭਾਈ, ਲਓ ਜੀ, ਸਿਰਫ ਤੇ ਸਿਰਫ 400 ਰੁਪਏ ਦੇ ਵਿੱਚ ਸੂਟ ਤਿਆਰ ਹੋ ਗਿਆ। ਬਹੁਤ ਹੀ ਵਾਜਬ ਰੇਟ ਤੇ ਕੱਢਤਾ। 600, 700, 800 ਰੁਪਏ ਵਾਲਾ ਮਾਲ BLM company ਦਾ ਪਹੁੰਚ ਚੁੱਕਿਆ ਭਾਈ 2.5 2.5 ਮੀਟਰ ਦੀ ਕੱਟ ਦੇ ਵਿੱਚ। ਦੇਖੋ ਜੀ, ਪੂਰੇ ਮਿੱਠੇ ਮਿੱਠੇ ਰੇਟਾਂ ਦੇ ਵਿੱਚ ਮਾਲ ਪਹੁੰਚ ਰਿਹਾ ਸਾਡੇ ਕੋਲ। ਓਰੀਜਨਲ BLM company ਦਾ ਫਰੈਸ਼ ਮਾਲ। ਰੇਟ ਆਪਾਂ ਤੁਹਾਨੂੰ ਬਾਰ-ਬਾਰ ਦੱਸ ਦਿੱਤਾ ਭਾਈ। ਕਈ ਗਾਹਕ ਕਹਿੰਦੇ ਪ੍ਰਾਈਜ਼ ਕੀ ਹੈ, ਕਮੈਂਟਾਂ ਦੇ ਵਿੱਚ ਬਹੁਤ ਗਾਹਕ। ਪ੍ਰਾਈਜ਼ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਬਹੁਤ ਵਾਰੀ ਬੋਲ ਦਿੰਦੇ ਹੁੰਦੇ ਆ। ਸੋ ਇੱਕ ਵਾਰ ਇਹਦਾ ਰੇਟ ਫੇਰ ਸੁਣ ਲਓ। ਇਹ ਕੱਟ ਪੀਸ ਪਹੁੰਚਿਆ BLM company ਦੇ ਓਰੀਜਨਲ ਪਿਓਰ ਕਾਟਨ ਆ, ਜਿਵੇਂ ਕਿ ਸਿਦਕ, ਸਿਮਰ, ਸਾਰੇ ਤਰ੍ਹਾਂ ਦੇ ਵੱਖੋ ਵੱਖਰੇ ਕੱਪੜੇ, ਪੂਰੇ ਮਹਿੰਗੇ ਮਹਿੰਗੇ ਸੂਟ, ਮਤਲਬ ਜੇ ਆਪਾਂ ਕਹੀਏ 700, 800, 900 ਰੁਪਏ ਵਾਲੇ ਸੂਟ ਨੇ ਸਾਰੇ। ਕੱਟ ਪੀਸਾਂ ਦੇ ਵਿੱਚ ਮਾਲ ਪਹੁੰਚਿਆ, 2.5 ਮੀਟਰ ਦੀ ਕੱਟ, ਗੁੱਡ ਕੱਟ, ਫਰੈਸ਼ ਜਮਾ, ਬਿਲਕੁਲ ਫਰੈਸ਼ ਪੀਸ ਪਹੁੰਚੇ ਨੇ। ਸਿਰਫ ਤੇ ਸਿਰਫ 200 ਰੁਪਏ ਦਾ ਪਰ ਪੀਸ ਪਊਗਾ 2.5 ਮੀਟਰ ਦਾ ਭਾਈ, ਮਤਲਬ ਕਿ 400 ਰੁਪਏ ਦਾ ਸੂਟ ਤਿਆਰ ਹੋਊਗਾ। ਡਿਜ਼ਾਈਨ ਤੁਹਾਡੇ ਸਾਹਮਣੇ ਦਿਖਾਈ ਰਿਹਾ ਮੁੰਡਾ। ਦੇਖੋ ਭਾਈ, ਚੈੱਕ ਕਰੀ ਚਲੋ, ਡਿਜ਼ਾਈਨ ਧੜਾ ਧੜ ਡਿੱਗ ਰਹੇ ਨੇ। ਪਿਓਰ ਕਾਟਨਾਂ ਦਾ ਮੇਲਾ ਲੱਗ ਚੁੱਕਿਆ। ਰੱਖੜੀ ਵਾਲੀਆਂ ਆਫਰਾਂ ਦੇ ਵਿੱਚ ਵੱਡੀ ਆਫਰ ਲੱਗ ਗਈ, ਪੂਰੀ ਵੱਡੀ ਸੇਲ ਲੱਗ ਚੁੱਕੀ ਹੈ। ਕੁਆਂਟੀਟੀ ਪਹਿਲਾਂ ਆਪਾਂ ਤੁਹਾਨੂੰ ਦਿਖਾਈ ਦਿੱਤੀ ਹੈ ਕਿੰਨਾ ਮਾਲ ਆਪਣੇ ਕੋਲੇ ਪਹੁੰਚਿਆ। ਇਹ ਰਿਟੇਲ ਦੇ ਗਾਹਕਾਂ ਵਾਸਤੇ ਸਪੈਸ਼ਲ ਮੇਲੇ ਵਾਲੀ ਆਈਟਮ ਪਹੁੰਚ ਚੁੱਕੀ ਆ ਭਾਈ। ਦੇਖੋ ਜੀ, ਚੈੱਕ ਕਰੀ ਚਲੋ, ਡਿਜ਼ਾਈਨ ਧੜਾ ਧੜ ਡਿੱਗ ਰਹੇ ਨੇ ਟੌਪ ਟੌਪ ਦੇ। ਲਓ ਜੀ, ਕੁਆਂਟੀਟੀ ਫੁੱਲ ਪਹੁੰਚੀ ਆਪਣੇ ਕੋਲੇ। HODLA Kalan Dasmesh Cloth House ਵੀ ਲੱਗ ਚੁੱਕਿਆ ਵੱਡੀ ਸੇਲ।
ਕਹਿੰਦੇ ਕਰਤੇ ਮੰਦੇ, ਸਿਰਫ ਤੇ ਸਿਰਫ 250 200 ਰੁਪਏ ਦੇ ਵਿੱਚ 2.5 ਮੀਟਰ ਦੀ ਕੱਟ ਵਾਲਾ ਪੀਸ ਮਿਲੂਗਾ। ਦੇਖੋ ਭਾਈ, ਚੈੱਕ ਕਰੀ ਚਲੋ ਡਿਜ਼ਾਈਨ। ਲਓ ਜੀ, ਲਓ ਜੀ, ਵਾਹ ਜੀ ਵਾਹ, ਕੀ ਬਾਤ ਹੈ!
ਕੱਪੜੇ ਨੇ।
ਪੂਰੇ ਮਹਿੰਗੇ ਮਹਿੰਗੇ ਕੱਪੜੇ ਸਾਰੇ। ਦੇਖੋ ਜੀ, ਲਓ ਜੀ, ਗੀਜ਼ਾ ਕਾਟਨ ਦੇਖੋ, ਧਮਾਕੇਦਾਰ। ਆ ਲਓ ਗੀਜ਼ਾ, ਪਿਓਰ ਗੀਜ਼ਾ ਕਾਟਨ। ਆ ਸ਼ੈਡੋ ਪ੍ਰਿੰਟ ਵਾਲੀ ਸਲਵਾਰ ਆ ਗਈ ਭਾਈ। ਦੇਖੋ, ਇਹਨਾਂ ਨਾਲ ਮੈਚ ਕਰਕੇ ਜਿਵੇਂ ਮਰਜ਼ੀ ਸੂਟ ਤਿਆਰ ਕਰ ਲਓ। 400 ਰੁਪਏ ਦੇ ਵਿੱਚ ਦੋ ਪੀਸ ਪੈਣਗੇ 2.5 2.5 ਮੀਟਰ ਦੇ। ਦੇਖੋ ਜੀ, ਡਿਜ਼ਾਈਨ ਤੁਹਾਡੇ ਸਾਹਮਣੇ ਡਿੱਗ ਰਹੇ ਨੇ, ਧੜਾ ਧੜ ਲੱਗ ਚੁੱਕਿਆ ਢੇਰ ਕੱਟ ਪੀਸਾਂ ਦਾ ਪੂਰੇ ਮਿੱਠੇ ਮਿੱਠੇ ਰੇਟਾਂ ਦੇ ਵਿੱਚ। ਦੇਖੋ ਜੀ, ਕੁਆਂਟੀਟੀ ਤੁਹਾਡੇ ਸਾਹਮਣੇ ਪੇਸ਼ ਕਰ ਹੀ ਦਿੱਤੀ ਹੈ ਪਹਿਲਾਂ ਆਪਾਂ। ਲਓ ਜੀ, ਦੇਖੋ, ਹੁਣ ਤੁਹਾਨੂੰ ਡਿਜ਼ਾਈਨਿੰਗ ਦਿਖਾ ਰਿਹਾ ਟੌਪ ਟੌਪ ਦੇ। ਲਓ ਜੀ, ਕਿਆ ਬਾਤਾਂ ਨੇ! ਦੇਖੋ ਭਾਈ, ਦੇਖੋ। ਲਓ ਜੀ, ਬਹੁਤ ਜ਼ਿਆਦਾ ਡਿਜ਼ਾਈਨ ਨੇ। ਤੁਹਾਨੂੰ ਦੱਸਿਆ, ਜਿੰਨੇ ਵੀ ਡਿਜ਼ਾਈਨ ਨੇ ਸਾਰੇ ਪੂਰੇ ਫਰੈਸ਼ ਘੈਂਟ ਪ੍ਰਿੰਟ, ਪੂਰੇ ਟੌਪ ਦੇ ਟ੍ਰੈਂਡਿੰਗ ਵਾਲੇ ਕੱਟ ਪੀਸ ਪਹੁੰਚੇ ਆਪਣੇ ਕੋਲੇ ਬਹੁਤ ਹੀ ਵਾਜਬ ਰੇਟ ਦੇ ਉੱਪਰ। ਦੇਖੋ ਜੀ, ਮੈਚਿੰਗ ਸੂਟ ਤਿਆਰ ਹੋ ਗਿਆ। ਦੇਖੋ, ਸ਼ੈਡੋ ਪ੍ਰਿੰਟ ਦੇ ਨਾਲ 400 ਰੁਪਏ ਦੇ ਵਿੱਚ। ਇਹ ਜੇ ਆਪਾਂ ਫਰੈਸ਼ ਪੀਸ ਲੈਣਾ ਕੱਟ ਕੇ ਤਾਂ 650 700 ਰੁਪਏ ਦਾ ਸੂਟ ਪਊਗਾ। BLM ਦਾ ਓਰੀਜਨਲ ਕੰਪਨੀ ਦਾ। ਦੇਖੋ, ਮੋਹਰ ਲੱਗੀ ਹੈ ਕੰਨੀ ਦੇ ਉੱਪਰ, ਚੈੱਕ ਕਰ ਸਕਦੇ ਹੋ। ਇਹ ਪੀਸ, ਦੋ ਪੀਸ ਪੈ ਗਏ ਤੁਹਾਨੂੰ ਸਿਰਫ ਤੇ ਸਿਰਫ 400 ਰੁਪਏ ਦੇ, ਮਤਲਬ 200 ਦਾ ਇੱਕ ਪੀਸ ਆਊ 2.5 ਮੀਟਰ ਦੀ ਕੱਟ ਵਾਲਾ। ਦੇਖੋ ਭਾਈ, ਰੇਟ ਆਪਾਂ ਵਾਰ-ਵਾਰ ਦੱਸ ਰਹੇ ਹਾਂ, ਕੋਈ ਵੀ ਕਸਟਮਰ ਇਹ ਨਹੀਂ ਕਹਿ ਸਕਦਾ ਵੀ ਸਾਨੂੰ ਰੇਟ ਨਹੀਂ ਪਤਾ ਲੱਗਿਆ, ਕੀ ਰੇਟ ਬੋਲਿਆ, ਕੀ ਨਹੀਂ ਬੋਲਿਆ। ਇਹ ਸਾਰਾ ਮਾਲ ਆਪਾਂ ਤੁਹਾਨੂੰ ਵਾਰ-ਵਾਰ ਦੱਸਦਾ, ਫਰੈਸ਼ ਮਾਲ ਹੈ, ਗੁੱਡ ਕੱਟ ਹੈ ਸਾਰੀ, ਸਾਰੇ ਪ੍ਰਿੰਟ ਪੂਰੇ ਸੋਹਣੇ ਸੋਹਣੇ ਡਿਜ਼ਾਈਨ ਪਹੁੰਚੇ ਆਪਣੇ ਕੋਲੇ ਕੱਟ ਪੀਸਾਂ ਦੇ ਵਿੱਚ। ਦੇਖੋ ਭਾਈ, ਚੈੱਕ ਕਰੀ ਚਲੋ, ਪਿਓਰ ਕਾਟਨ ਆ, ਗੀਜ਼ਾ ਕਾਟਨ, ਸਿਲਕ। ਦੇਖੋ, ਸਿਮਰ ਪ੍ਰਿੰਟ, ਇਹਦੇ ਵਿੱਚ ਸਾਰੇ ਤਰ੍ਹਾਂ ਦੇ ਵੱਖੋ ਵੱਖਰੇ ਕੱਪੜਿਆਂ ਦਾ ਮੇਲਾ ਲੱਗ ਚੁੱਕਿਆ ਭਾਈ ਤੁਹਾਡੇ ਸਾਹਮਣੇ। ਦੇਖੋ, ਡਾਰਕ ਲਾਈਟ ਚਾਰਟ ਸਾਰੇ ਬੇਬਿਆਂ ਵਾਸਤੇ, ਮਾਤਾਵਾਂ ਵਾਸਤੇ ਵੀ ਸਪੈਸ਼ਲ ਲੱਗ ਗਿਆ ਮੇਲਾ। ਸਿਰਫ 200 ਰੁਪਏ ਦਾ ਪੀਸ ਮਿਲੂਗਾ 2.5 ਮੀਟਰ ਦਾ। ਦੇਖੋ ਜੀ, ਓਰੀਜਨਲ ਕੰਪਨੀ ਮੋਹਰ ਚੈੱਕ ਕਰ ਸਕਦੇ ਹੋ, ਕੰਨੀ ਦੇ ਉੱਪਰ ਹਰੇਕ ਪੀਸ ਤੇ ਲੱਗੀ ਹੋਊਗੀ। ਕੋਈ ਉਹ ਨਹੀਂ ਹੈਗਾ ਵੀ ਕੋਈ ਖਰਾਬ ਪੀਸ ਹੋਊਗਾ ਜਾਂ ਕੋਈ ਇਹ ਬਾਕੀ ਖਰਾਬ ਹੋਣ ਵਾਲਾ ਨਹੀਂ ਹੈਗਾ, ਕੰਪਨੀ ਦਾ ਮਾਲ ਹੈ, ਇਹਦਾ ਲਾਂਭਾ ਹੀ ਆਉਂਦਾ ਹੀ ਨਹੀਂ ਹੈਗਾ ਭਾਈ। ਬਹੁਤ ਸੋਹਣਾ ਕੱਪੜਾ ਹੁੰਦਾ ਇਹਨਾਂ ਦਾ, ਕੱਪੜੇ ਦਾ ਬੇਸ ਬਹੁਤ ਹੀ ਵਧੀਆ ਹੁੰਦਾ, ਚੈੱਕ ਕਰ ਸਕਦੇ ਹੋ। ਓਰੀਜਨਲ ਪਿਓਰ ਕਾਟਨਾਂ ਦੇ ਕੱਪੜਿਆਂ ਦਾ ਮੇਲਾ ਲੱਗ ਗਿਆ, ਪੂਰੇ ਵਾਜਬ ਰੇਟ ਦੇ ਉੱਪਰ ਖੋਲਤਾ। ਦੇਖੋ ਭਾਈ, ਲਓ ਜੀ, ਪ੍ਰਿੰਟ ਸ਼ਾਨਦਾਰ ਖੋਲ। ਜਿਵੇਂ ਤੁਸੀਂ ਸੂਟ ਤਿਆਰ ਕਰਨਾ, ਇੱਕ ਨਾਲ ਦੇ ਦੋ ਪੀਸ ਆ। ਦੇਖੋ, 2.5 2.5 ਮੀਟਰ ਦੇ ਦੋ ਪੀਸਾਂ ਦਾ ਸੂਟ ਬਣੂਗਾ ਸਿਰਫ 400 ਰੁਪਏ ਦੇ ਵਿੱਚ। ਦੇਖੋ ਜੀ, ਆਫਰਾਂ ਲਾਤੀਆਂ, ਮੇਲਾ ਲੱਗ ਚੁੱਕਿਆ Dasmesh Cloth House HODLA KALAN ਵਿਖੇ, ਪੂਰੇ ਵਾਜਬ ਰੇਟ ਦੇ ਉੱਪਰ ਪਹੁੰਚੋ ਜੀ, ਵੱਡਾ ਫਾਇਦਾ। ਚੈੱਕ ਕਰੋ, ਕੁਆਂਟੀਟੀ ਵਾਧੂ ਆਪਣੇ ਕੋਲ। ਦੇਖੋ ਭਾਈ, ਲਓ ਜੀ, ਬੰਡਲਾਂ ਦੇ ਬੰਡਲ ਬੰਨੇ ਪਏ ਨੇ, ਪੂਰੇ ਫਾਇਦੇ ਨਾਲ ਪਹੁੰਚੋ ਜੀ, ਛੇਤੀ ਛੇਤੀ ਆ ਜਾਓ। ਆ ਗਿਆ ਨਵਾਂ ਨਵਾਂ ਫਰੈਸ਼ ਫਰੈਸ਼ ਮਾਲ। ਇਹ ਸਾਰੀ ਸੇਲ ਮੇਲਾ ਤੁਹਾਨੂੰ ਮਿਲੂਗਾ ਭਾਈ ਕਾਊਂਟਰ ਨੰਬਰ।
ਕਾਊਂਟਰ ਨੰਬਰ 4 ਦੇ ਉੱਪਰ ਲੱਗਿਆ ਵੱਡੀ ਸੇਲ। ਰੱਖੜੀ ਵਾਲੀਆਂ ਸੇਲਾਂ ਦੇ ਵਿੱਚ ਕਾਊਂਟਰ ਨੰਬਰ 4 ਤੇ ਇੱਕ ਸੇਲ ਹੋਰ ਸ਼ਾਮਲ ਹੋ ਚੁੱਕੀ ਆ। BLM company ਦੀ 2.5 2.5 ਮੀਟਰ ਦੇ ਕੱਟ ਪੀਸਾਂ ਵਾਲੀ ਫਰੈਸ਼ ਫਰੈਸ਼ ਟੌਪ ਟੌਪ ਦੇ ਡਿਜ਼ਾਈਨ ਪਹੁੰਚ ਗਏ ਨੇ ਭਾਈ, ਪਹੁੰਚੋ ਜੀ। ਸੋ ਭਾਈ, ਨਵੇਂ ਵੀਡੀਓ ਨਾਲ ਫੇਰ ਮਿਲਾਂਗੇ। ਸ਼ੁਕਰੀਆ ਜੀ, ਧੰਨਵਾਦ।